ਸਤਿ ਸ਼੍ਰੀ ਅਕਾਲ, ਮੈਂ simranjotsinghmakkar। ਤੁਸੀਂ ਹੁਣ ਤੱਕ ਬਹੁਤ ਅਥਾਹ ਪਿਆਰ ਦਿੱਤਾ, ਮੁਹੱਬਤ ਦਿੱਤੀ ਹੈ। ਜਿੱਥੇ ਕਿਤੇ ਕੋਈ ਕਮੀ ਰਹਿ ਜਾਂਦੀ ਹੈ ਸਾਡੇ ਵੱਲੋਂ, ਤੁਹਾਡੇ ਕਮੈਂਟਸ ਰਾਹੀਂ ਅਸੀਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਹਾਂ, ਫੀਡਬੈਕਸ ਮਿਲਦਾ ਹੈ। ਹੁਣ ਤੱਕ S M T V Punjab ਦੇ YouTube ਤੇ Facebook ਦੇ ਜ਼ਰੀਏ ਤੁਸੀਂ V O D ਯਾਨੀ ਕਿ ਵੀਡੀਓ ਔਨ ਡਿਮਾਂਡ ਨੂੰ ਬਹੁਤ ਪਿਆਰ ਦਿੱਤਾ ਹੈ। ਇੱਕ ਲੱਖ ਦੇ ਨੇੜੇ ਅਸੀਂ YouTube ਦੇ ਉੱਤੇ ਸਬਸਕ੍ਰਾਈਬਰਸ ਜਿਹੜੇ ਆ ਉਹ ਪਾਰ ਕੀਤੇ ਪਿਛਲੇ ਦਿਨਾਂ 'ਚ, ਔਰ ਇੰਨੇ ਕੀ ਤਕਰੀਬਨ Facebook ਦੇ ਉੱਤੇ ਸਾਡੇ ਹੋ ਚੁੱਕੇ ਹੈ। ਬਹੁਤ ਸਾਰੀਆਂ ਵੀਡੀਓਜ਼ ਮਿਲੀਅਨ, ਦੋ ਮਿਲੀਅਨ ਤੋਂ ਪਾਰ ਜਾਂਦੀਆਂ, ਤਾਂ ਖੁਸ਼ੀ ਹੁੰਦੀ ਹੈ ਕਿ ਤੁਸੀਂ ਸਾਡੀ ਮਿਹਨਤ ਨੂੰ ਸਪੋਰਟ ਕਰ ਰਹੇ ਹੋ। ਹੁਣ ਅਸੀਂ S M T V news ਦੇ ਜ਼ਰੀਏ ਨਿਊਜ਼ ਦੀ ਦੁਨੀਆ ਦੇ ਵਿੱਚ ਵੀ ਦੁਬਾਰਾ, ਕਿਉਂਕਿ ਇਸ ਤੋਂ ਪਹਿਲਾਂ ਮੈਂ ਬਹੁਤ ਸਾਰੇ ਅਦਾਰਿਆਂ ਦੇ ਵਿੱਚ ਖਬਰਾਂ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਦਾ ਰਿਹਾ, ਇਹ ਪਹਿਲੀ ਵਾਰ ਸੀ ਕਿ ਮੈਂ ਵੀਡੀਓ ਔਨ ਡਿਮਾਂਡ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਿਆ, ਇੰਟਰਵਿਊਜ਼ ਕੀਤੀਆਂ ਜਾਂ ਪੋਡਕਾਸਟ ਕੀਤੇ। ਸੋ ਇੱਕ ਵਾਰ ਫਿਰ S M T V news ਦੇ Facebook page ਨੂੰ ਲਾਈਕ ਕਰੋ, ਸ਼ੇਅਰ ਕਰੋ, S M T V news ਦੇ YouTube ਨੂੰ ਵੀ ਲਾਈਕ ਤੇ ਸ਼ੇਅਰ ਕਰੋ। Instagram ਦੇ ਉੱਤੇ ਵੀ ਅਸੀਂ ਹਾਜ਼ਰ ਹਾਂ। ਪੰਜਾਬ, ਦੇਸ਼, ਦੁਨੀਆ, ਖੇਡ, ਮਨੋਰੰਜਨ, ਵਪਾਰ, ਹਰ ਤਰ੍ਹਾਂ ਦੀਆਂ ਖਬਰਾਂ ਲੈ ਕੇ ਮੈਂ ਔਰ ਮੇਰੀ ਟੀਮ S M T V news ਦੇ ਜ਼ਰੀਏ ਤੁਹਾਡੇ ਤੱਕ ਪਹੁੰਚ ਰਹੇ ਹਾਂ। ਹਰ ਘਰ ਦੇ ਵਿੱਚ ਪੰਜਾਬ ਦੀ ਹਰ ਉਸ ਖਬਰ ਦੇ ਉੱਤੇ ਨਜ਼ਰ ਬਣਾਵਾਂਗੇ। ਆਉਣ ਵਾਲੀਆਂ ਲੋਕ ਸਭਾ ਚੋਣਾਂ ਦੀ ਪਲ ਪਲ ਦੀ ਅਪਡੇਟ ਤੁਹਾਨੂੰ ਦੇਵਾਂਗੇ ਔਰ ਪੰਜਾਬ, ਪੰਜਾਬੀਅਤ ਦੀ ਗੱਲ ਕਰਦੇ ਰਹਾਂਗੇ। ਧੰਨਵਾਦ।